ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਸਰਬਜੀਤ ਕੌਰ, ਤੁਹਾਡਾ ਸਭ ਦਾ ਸਵਾਗਤ ਹੈ ਸਾਡੇ channel Punjabi village food factory 'ਚ। ਅੱਜ ਆਪਾਂ ਬਣਾ ਰਹੇ ਹਾਂ ਟਮਾਟਰ ਦੀ ਇਨਸਟੈਂਟ ਚਟਨੀ, ਜਿਹੜੀ ਬਲਕਿ ਝਟਪਟ ਬਣ ਕੇ ਤਿਆਰ ਹੋ ਜੇ। ਉਹਦੇ ਵਾਸਤੇ ਲੈ ਰਹੀ ਹਾਂ ਮੈਂ ਤਿੰਨ ਟਮਾਟਰ ਲਏ ਨੇ, ਚਾਰ ਹਰੀ ਮਿਰਚ ਹੈ, ਇੱਕ ਲਸਣ ਦੀ ਗੰਢੀ ਹੈ, ਤਿੰਨ ਜਿਹੜੀਆਂ ਕਸ਼ਮੀਰੀ ਲਾਲ ਮਿਰਚ ਹੈ। ਇਹਨੂੰ ਮੈਂ ਪਾਣੀ 'ਚ ਭਿਓਤਾ ਸੀ। ਇਹਦੇ ਨਾਲ ਕੀ ਟੇਸਟ ਜਿਹੜਾ ਵੱਧ ਜਾਂਦਾ ਚਟਨੀ ਦਾ। ਸਾਰੇ ਤੋਂ ਪਹਿਲਾਂ ਮੈਂ ਲਸਣ ਨੂੰ ਇਹਦੇ 'ਚ ਬਲੈਂਡਰ ਜਾਰ ਵਿੱਚ ਪਾ ਲਾਂਗੀ, ਨਾਲੇ ਫਿਰ ਜਿਹੜੀ ਮਿਰਚ ਹੈ ਇਹਨੂੰ ਕੱਢ ਕੇ ਪਾਣੀ ਤੋਂ ਇਹਦੇ ਵਿੱਚ ਪਾ ਕੇ ਇਹਨੂੰ ਪੀਸ ਲਾਂਗੀ। ਹੁਣ ਇਹਨੂੰ ਜਾਰ ਨੂੰ ਖੋਲ ਕੇ ਵੇਖਾਂਗੇ, ਇਹ ਪਿਸ ਗਿਆ। ਹਰੀ ਮਿਰਚ ਨੂੰ ਕੱਟ ਕੇ ਪਾ ਦਾਂਗੇ, ਕਿਉਂਕਿ ਜਿਹੜੀ ਕਸ਼ਮੀਰੀ ਮਿਰਚ ਹੁੰਦੀ ਨਾ, ਇਹ ਜ਼ਿਆਦਾ ਤਿੱਖੀ ਨਹੀਂ ਹੁੰਦੀ ਹੈਗੀ, ਇਸ ਕਰਕੇ ਹਰੀ ਮਿਰਚ ਪਾ ਰਹੀ ਹਾਂ ਮੈਂ ਵਿੱਚ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵੱਧ ਜਾਂ ਘੱਟ ਕਰ ਲੈਣਾ। ਮੈਨੂੰ ਤਿੱਖੀ ਜਿਹੜੀ ਚਾਰ ਤਿੱਖੀਆਂ ਚਾਰ ਹਰੀ ਮਿਰਚਾਂ ਮੈਂ ਲੈ ਰਹੀ ਹਾਂ ਤੇ ਮੈਨੂੰ ਜਿਹੜੀ ਤਿੱਖੀ ਮਿਰਚ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਹੁਣ ਟਮਾਟਰ ਹੈ, ਟਮਾਟਰ ਦਾ ਅੱਗੋਂ ਆਪਾਂ ਡੁੰਡਲ ਜਿਹਾ ਕੱਟਤਾ ਤੇ ਇਹਨੂੰ ਕੱਟ ਕੇ ਬਲੈਂਡਰ ਜਾਰ ਵਿੱਚ ਪਾ ਦਾਂਗੇ। ਕਈ ਵਾਰੀ ਹੁੰਦਾ ਨਾ, ਸਬਜ਼ੀ ਬਣੀ ਹੁੰਦੀ ਹੈ ਜਾਂ ਦਾਲ ਬਣੀ ਹੁੰਦੀ ਹੈ, ਦਾਲ ਦਾ ਇੰਨਾ ਫਲੇਵਰ ਨਹੀਂ ਆਉਂਦਾ ਹੈਗਾ ਜਾਂ ਟੇਸਟੀ ਨਹੀਂ ਇੰਨੀ ਲੱਗਦੀ ਹੈਗੀ, ਕਈ ਵਾਰ ਮੂੰਹ ਦਾ ਸਵਾਦ ਵੀ ਖਰਾਬ ਹੋਇਆ ਹੁੰਦਾ, ਤਾਂ ਉਸ ਟਾਈਮ ਚਟਨੀ ਬਣਾ ਕੇ ਖਾਓ ਨਾ, ਚਟਨੀ ਜਿਹੜੀ ਬਹੁਤ ਜ਼ਿਆਦਾ ਟੇਸਟੀ ਲੱਗੇਗੀ ਤੇ ਬਹੁਤ ਜਲਦੀ ਹੈਲਦੀ ਹੈ। ਹੁਣ ਦੋ ਟਮਾਟਰ ਕੱਟ ਲਏ ਨੇ, ਤੀਸਰੇ ਵਾਲਾ ਟਮਾਟਰ ਇਹਨੂੰ ਵੀ ਆਪਾਂ ਕੱਟ ਲਾਂਗੇ। ਕੁਝ ਲੋਕ ਇਹਦੇ ਵਿੱਚ ਚੀਨੀ ਵੀ ਪਾ ਲੈਂਦੇ ਨੇ, ਮਤਲਬ ਕਿ ਖੱਟੀ ਮਿੱਠੀ ਬਣਾ ਕੇ ਖਾਂਦੇ ਨੇ, ਪਰ ਇਹ ਮੈਨੂੰ ਨਾ ਇਹ ਚਟਨੀ ਜਿਹੜੀ ਤਿੱਖੀ ਪਸੰਦ ਹੈ। ਹੁਣ ਇਹਨੂੰ ਨਾ ਆਪਾਂ ਪਹਿਲਾਂ ਪੀਸ ਲਾਂਗੇ। ਹੁਣ ਜਿਹੜੀ ਚਟਨੀ ਮੈਂ ਪੀਸ ਲਈ ਹੈ ਤੇ ਹੁਣ ਇਹਨੂੰ ਵਿੱਚ ਵਧੀਆ ਜਿਹਾ ਕਲਰ ਲਿਆਵਾਂਗੇ ਤੇ ਵਧੀਆ ਜਿਹੇ ਟੇਸਟੀ ਜਿਹੀ ਲੁੱਕ ਲਿਆਵਾਂਗੇ, ਕਿਉਂਕਿ ਬੰਦਾ ਪਹਿਲਾਂ ਅੱਖਾਂ ਦੇ ਨਾਲ ਖਾਂਦਾ, ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਹੱਥ ਦੇ ਨਾਲ ਜਾਂ ਮੂੰਹ ਦੇ ਨਾਲ ਖਾਂਦੇ ਆ ਨਾ। ਸਰੋਂ ਦਾ ਤੇਲ ਲੈ ਰਹੀ ਹਾਂ, ਇਹਦੇ ਜਿਹੜੀ ਚਟਨੀ ਹੈ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਹੋ ਚੁੱਕਿਆ ਚੰਗੀ ਤਰ੍ਹਾਂ ਗਰਮ ਤੇ ਮੈਂ ਅੱਧਾ ਚਮਚ ਨਮਕ ਪਾ ਰਹੀ ਹਾਂ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵੱਧ ਜਾਂ ਘੱਟ ਕਰ ਲੈਣਾ। ਇੱਕ ਚਮਚ ਭਰ ਕੇ ਕਸ਼ਮੀਰੀ ਲਾਲ ਮਿਰਚ ਹੈ, ਇਹਦੇ ਨਾਲ ਜਿਹੜਾ ਕਲਰ ਬਹੁਤ ਵਧੀਆ ਆਏਗਾ। ਹੁਣ ਇਹਦੇ ਵਿੱਚ ਪਾ ਦਾਂਗੇ ਚਟਨੀ।
ਪਹਿਲਾਂ ਮੈਂ ਹਾਈ ਫਲੇਮ ਤੇ ਕੀਤਾ ਹੋਇਆ ਸੀ, ਹੁਣ ਜਿਹੜੇ ਮੈਂ ਮੀਡੀਅਮ ਫਲੇਮ ਤੇ ਕਰ ਲਿਆ। ਢੱਕ ਕੇ ਥੋੜੀ ਦੇਰ ਪੱਕਣ ਦੇਵਾਂਗੇ। ਇੱਕ ਵਾਰੀ ਚੈੱਕ ਕਰਾਂਗੇ ਇਹਨੂੰ। ਹੁਣ ਇੱਥੇ ਪਾ ਦਾਂਗੇ ਧਨੀਆ। ਇਹ ਜਿਹੜੀ ਚਟਨੀ ਨਾ ਸਰਦੀਆਂ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਹੁਣ ਇਹਨੂੰ ਥੋੜੀ ਦੇਰ ਹੋਰ ਕੁੱਕ ਹੋਣ ਦੇਵਾਂਗੇ। ਹੁਣ ਮੈਂ ਇੱਕ ਵਾਰ ਚੈੱਕ ਕਰਾਂਗੀ। ਆ ਦੇਖੋ, ਕਿਉਂਕਿ ਜਿਹੜੇ ਇਹਨੇ ਆਇਲ ਸੀ ਸੈਪਰੇਟ ਕਰਤਾ। ਹੁਣ ਜਿਹੜੀ ਚਟਨੀ ਬਣ ਕੇ ਬਿਲਕੁਲ ਤਿਆਰ ਹੈ। ਨਾਨ ਨਾਲ ਖਾਓ, ਪਰਾਂਠੇ ਨਾਲ ਖਾਓ ਜਾਂ ਫਿਰ ਮਿੱਸੀ ਰੋਟੀ ਨਾਲ ਖਾਓ, ਇਹ ਚਟਨੀ ਜਿਹੜੀ ਬਹੁਤ ਜ਼ਿਆਦਾ ਟੇਸਟੀ ਲੱਗੇਗੀ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜਿਹੜੇ ਨਵੇਂ ਵਿਊਅਰਸ ਨੇ। ਇਸ ਚਟਨੀ ਨੂੰ ਤੁਸੀਂ ਇੱਕ ਹਫ਼ਤੇ ਤੱਕ ਸਟੋਰ ਕਰਕੇ ਰੱਖ ਸਕਦੇ ਹੋ।